ਲਿਆ ਸੀ ਅਸੀਂ ਪੋਡੇ ਪੇ- ਅਹ ਚ- ਜਿਹੜੀ ਟੋਬੇ ਦੀ ਸਾਰੀ ਬਰਮ ਸੀ, ਆਲੇ ਦੁਆਲੇ ਪੇਡੇ ਲਵਾਉਂਦੇ ਆ ਰਹੇ ਸੀ। ਜਦੋਂ ਇਹਨਾਂ ਦੇ ਉੱਥੇ ਲਵਾਏ ਗਏ ਪੇਡੇ ਤੇ ਅਹ ਪੇਡੇ ਇਹਨਾਂ ਨੇ ਲਾਉਣ ਤੋਂ ਬਾਅਦ ਪੰਜ ਮਿੰਟ ਬਾਅਦ ਜਦੇ ਪੱਟਦੇ।
ਚਲੋ ਬਾਹਰ ਨਿਕਲੋ ਦਿੱਤੀ, ਚੱਲ ਬਾਈ। ਸ਼ਾਂਤੀ ਗੱਲ ਲਿਆ, ਕਿਹੜੀ ਪੁਲਿਸ ਲਿਆਉਣੀ ਆ? ਉਈਓ ਚੂਤੀ ਉਹਨਾਂ ਦਾ ਲਾਓ ਫੜ ਵੱਜ ਲਿਆ, ਕਿਹੜੀ ਪੁਲਿਸ ਲਿਆਉਣੀ ਆ? ਆਪਣਾ ਨਰੇਗਾ ਵਾਲੇ, ਉਹਨਾਂ ਨੂੰ ਕਿਹਾ ਤਾ ਜੀ ਮੈਂ, ਤੁਸੀਂ ਨਾ ਬੂਟੇ ਲਗਾਉਣੇ ਆ ਨਾ, ਪਹਿਲਾਂ ਆਪਣਾ ਨਿਸ਼ਾਨਦੇਹੀ ਕਰਾਓ ਵੀ ਫਿਰ ਬੂਟੇ ਲਾ ਲਿਓ। ਅੱਜ ਉਸ ਗੱਲ ਨੂੰ ਹੋ ਗਏ ਚਾਰ ਪੰਜ ਦਿਨ ਜੀ, ਇਹ ਧੱਕੇਸ਼ਾਹੀ ਤੇ ਬੂਟੇ ਲਾ ਰਹੇ ਜੀ। ਮੈਂ
ਜ਼ਿਲ੍ਹੇ ਪਟਿਆਲੇ ਦੇ ਪਿੰਡ ਡਡੋਏ ਦੀ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਪਿੰਡ ਦੇ ਮੌਜੂਦਾ ਪੰਚ ਵੱਲੋਂ, ਪੰਚ ਦੇ ਪਿਤਾ ਵੱਲੋਂ ਸਰਕਾਰੀ ਪੇਡਿਆਂ ਨੂੰ ਪੁੱਟ ਕੇ ਛੱਪੜ ਵਿੱਚ ਫੈਂਕਿਆ ਜਾ ਰਿਹਾ।
ਕਰ ਲੈ ਜਿਹੜਾ ਫਰਾਂ ਪੱਟਣੇ ਪੱਟ ਲੇੜਦੇ ਪੱਟਣੇ ਆ। ਚਲੋ ਬਾਹਰ ਨਿਕਲੋ ਦਿੱਤੀ, ਚੱਲ ਬਾਈ। ਸ਼ਾਂਤੀ ਗੱਲ ਲਿਆ, ਕਿਹੜੀ ਪੁਲਿਸ ਲਿਆਉਣੀ ਆ? ਉਈਓ ਚੂਤੀਆ ਬਣਾਇਆ ਭੈਣ ਦੀ ਲੰਨ ਲੈਣੇ ਕੁੱਤੇ ਗੱਟਣਾ ਨੇ ਹੈ। ਜੱਟਾਂ ਦਾ ਲਾਓ ਤੁਹਾਡੀ ਦੇਹ ਧੀਏ ਲੰਨ ਜੱਟ ਹੈ, ਉਹਨਾਂ ਦਾ ਲਾਓ ਫੜ ਵੱਜ ਲਿਆ, ਕਿਹੜੀ ਪੁਲਿਸ ਲਿਆਉਣੀ ਆ? ਭੈਣ ਦੀ ਲੰਨ ਲੈਣੇ ਸਾਲਿਆਂ ਨੂੰ ਆਖਲੇ ਨਹੀਂ ਹੈਗੀ। ਪੱਟ ਬੇਟੇ, ਭੈਣ ਦੀ ਲੰਨ ਲੈਣ ਦੇ ਦੇ ਪੱਟ ਬੇਟੇ ਸਾਲਾ।
ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਇਹ ਦਰਖਤਾਂ ਨੂੰ ਲਗਾਉਣ ਦੀ ਇੱਕ ਸ਼ੁਰੂਆਤ ਕੀਤੀ ਗਈ ਆ, ਦੂਜੇ ਪਾਸੇ ਪਿੰਡ ਦੇ ਹੀ ਪੰਚ ਨੇ ਤੇ ਉਹਦੇ ਪਰਿਵਾਰ ਵੱਲੋਂ ਬੂਟੇ ਪੱਟ ਕੇ ਛੱਪੜ ਵਿੱਚ ਫੈਂਕੇ ਜਾ ਰਹੇ ਨੇ। ਅਸਲ ਸੱਚਾਈ ਕੀ ਹੈ ਇਸ ਵੀਡੀਓ ਦੀ? ਅਸੀਂ ਪਿੰਡ ਡਡੋਏ ਪਹੁੰਚੇ ਹਾਂ, ਅਸੀਂ ਦੋਨੇ ਧਿਰਾਂ ਦੀ ਸੁਣੀ ਆ। ਅ, ਦੂਜੀ ਧਿਰ ਦਾ ਕਹਿਣਾ ਕਿ ਇਹ ਸਾਡੀ ਜੋ ਖੁਦ ਸਾਡੀ ਪੱਕ ਬੋੜੀ ਜਗ੍ਹਾ ਸਰਪੰਚ ਧੱਕੇ ਨਾਲ ਹੀ ਇੱਥੇ ਬੂਟੇ ਲਗਾ ਰਿਹਾ ਸੀ, ਪਰੰਤੂ ਸਰਪੰਚ ਵੱਲੋਂ ਅ, ਕਿਹਾ ਜਾ ਰਿਹਾ ਕਿ ਇਹ ਸਾਡੇ ਨਾਲ ਸਾਡੇ ਗਾਲੀ ਗਲੋਚ ਕੀਤੀ ਆ ਤੇ ਬੂਟੇ ਪੱਟੇ ਨੇ। ਸੱਚਾਈ ਕੀ ਆ, ਉਹ ਦੇਖਦੇ ਹਾਂ।
ਵਜ੍ਹਾ ਤਾਂ ਦੇਖੋ ਜੀ, ਉੱਥੇ ਨਾ ਪੰਚਾਇਤ ਵੱਲੋਂ, ਬੀਡੀਓ ਸਾਹਿਬ ਵੱਲੋਂ ਹੁਕਮ ਹੋਈ ਸੀ ਵੀ ਪੇਡੇ ਲਵਾਉਣੇ ਆ, ਵੀ ਉੱਥੇ ਪੇਡੇ ਪੇਡੇ ਲਵਾਏ ਜਾਣ। ਅਸੀਂ ਇਹ ਪੇਡੇ ਲਿਆਂਦੇ, ਦੋ ਸੌ ਬੂਟਾ ਲਿਆਇਆ ਸੀ ਅਸੀਂ। ਪੋਡੇ ਪੇ- ਅਹ ਚ- ਜਿਹੜੀ ਟੋਬੇ ਦੀ ਸਾਰੀ ਬਰਮ ਸੀ, ਆਲੇ ਦੁਆਲੇ ਪੇਡੇ ਲਵਾਉਂਦੇ ਆ ਰਹੇ ਸੀ। ਜਦੋਂ ਇਹਨਾਂ ਦੇ ਉੱਥੇ ਲਵਾਏ ਗਏ ਪੇਡੇ ਤੇ ਅਹ ਪੇਡੇ ਇਹਨਾਂ ਨੇ ਲਾਉਣ ਤੋਂ ਬਾਅਦ ਪੰਜ ਮਿੰਟ ਬਾਅਦ ਜਦੇ ਹੀ ਪੱਟਦੇ ਜੀ।
ਕੌਣ ਨੇ ਸ਼ਖਸ ਉਹ?
ਸ਼ਖਸ ਮੌਜੂਦਾ ਪੰਚ ਲਖਵੀਰ ਸਿੰਘ ਦੇ ਫਾਦਰ ਸਾਹਿਬ ਤੇ ਨਾਲ ਉਹ ਖੜੇ ਸੀ। ਉਹਨਾਂ ਨੇ ਬਿਲਕੁਲ ਵੀ ਨਹੀਂ ਕਿਹਾ ਜੀ। ਉਹਨਾਂ ਨੇ ਗੰਦੀ ਇੰਆਂ ਜੀ ਸ਼ਬਦ ਵਰਤੇ ਆ ਕਿ ਉਹ ਨਾ ਸਹਿਣਯੋਗ ਆ ਜੀ। ਇੱਕ ਤਾਂ ਜਾਤੀ ਸ਼ਬਦ ਵ- ਵਰਤੇ ਨੇ ਜੀ ਉਹਨਾਂ ਨੇ, ਬਿਲਕੁਲ ਗਲਤ ਨੇ।
ਹੂੰ
ਅਸੀਂ ਇੱਕ ਵੀ ਉਹਨਾਂ ਨੂੰ ਕਦੇ ਮਾੜਾ ਸ਼ਬਦ ਨਹੀਂ ਕਿਹਾ ਜੀ।
ਪੱਟਣ ਦੇ ਕਾਰਨ ਕੀ ਸੀ, ਕਿਉਂ ਪੱਟੇ ਗਏ ਨੇ?
ਪੱਟਣ ਦੇ ਕਾਰਨ ਇਹ ਹੈ ਵੀ ਉਹ ਕਹਿੰਦੇ ਕਹਿੰਦੇ ਵੀ ਇਹ ਜਗ੍ਹਾ ਸਾਡੀ ਹੈ ਜੀ।
ਹੂੰ ਠੀਕ ਆ।
ਹਾਂਜੀ।
ਕਿੰਨੇ ਦਰਖਤ ਪੱਟੇ ਗਏ ਨੇ?
ਅਹ ਅਸੀਂ ਲਾਏ ਸੀ ਉੱਥੇ ਚਾਲੀ ਪੰਜਾਹ ਦਰਖਤ ਲਾਏ ਸੀ ਤੇ ਚਾਲੀ ਵੀਹ ਤੇ ਇਹਨੇ ਟੋਬੇ 'ਚ ਸਿੱਟੇ ਤੇ ਇੱਕ ਲੇਬਰ ਦੇ ਖੁਰਪਾ ਤੇ ਇੱਕ ਕਹੀ ਇਹਨੇ ਜੀਰੀ 'ਚ ਸੱਟੀ ਹੈ ਜੀ, ਬਾਕੀ ਟੋਬੇ 'ਚ ਹੈ।
ਹੂੰ ਹੂੰ ਤੁਸੀਂ ਹੁਣ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਤੋਂ ਅਸੀਂ ਕਹਿੰਦੇ ਵੀ ਜੋ ਜ- ਬਣਦੀ ਕਾਰਵਾਈ ਇਹਨਾਂ ਦੇ ਵਿਰੁੱਧ ਕੀਤੀ ਜਾਵੇ ਜੀ। ਜੋ ਇਹਨੇ ਜਾਤੀ ਸ਼ਬਦ ਕਹੇ ਨੇ ਜੀ, ਉਹ ਨਿੰਦਿਆਯੋਗ ਹੈ ਜੀ, ਉਹ ਨਿੰਦਣਯੋਗ ਹੈ।
ਆਏ ਸੀਗੇ ਜੀ, ਉਹਨਾਂ ਨੇ ਪੱਟ ਕੇ ਟੋਬੇ 'ਚ ਸਿੱਟ ਮਹਿੰਦਰ ਨੇ।
ਕਿਹਨਾਂ ਨੇ ਜੀ? ਹੋਰ ਕੌਣ ਸੀ ਨਾਲ?
ਮਹਿੰਦਰ ਦਾ ਮੁੰਡਾ ਲਵੇ ਖੜਿਆ ਸੀਗਾ ਜੀ।
ਹੂੰ ਕਿੰਨੇ ਕੁ ਬੂਟੇ ਸੀ ਜੀ?
ਹੈਗੇ ਜੀ ਪੰਜਾਹ ਸੱਠ ਬੂਟੇ ਲੈ ਕੇ ਗਏ ਸੀਗੇ ਅਸੀਂ, ਲਾਏ ਸੀਗੇ। ਸਾਨੂੰ ਵੀਹ ਪੱਚੀ ਬੂਟੇ ਲਾ ਦੇ ਸੀਗੇ, ਬਾਕੀ ਸਾਨੂੰ ਕੋਲ ਰੱਖੇ ਹੋਏ ਸੀਗੇ ਲਾਉਣ ਵਾਸਤੇ, ਤਾਂ ਉਹ ਵੀ ਚੱਕ ਕੇ ਟੋਬੇ 'ਚ ਸਿੱਟੇ ਗਏ। ਜਿਹੜੇ ਲਾਏ ਗਏ ਸੀਗੇ ਉਹ ਵੀ ਟੋਬੇ 'ਚ ਪੱਟ ਪੱਟ ਕੇ ਸਿੱਟੇ ਗਏ ਸੀਗੇ।
ਮੌਕੇ ਤੇ ਲੇਬਰ ਨੂੰ ਕੋਈ ਗਾਲੀ ਗਲੋਚ ਕੀਤੀ ਆ?
ਗਾਲਾਂ ਜੀ ਬਹੁਤ ਦਈਆਂ ਨੇ ਜੀ, ਹਮੇ ਤਾਂ ਬੋਲਦੇ ਨਹੀਂ ਕੁਛ ਵੀ ਜੀ ਉਹਨਾਂ ਨੂੰ। ਸਾਨੂੰ ਕਹਿੰਦਾ ਭਾਜੋ ਭਾਜੋ ਉਰੇ ਤੇ, ਕਹਿੰਦਾ ਕੋਈ ਖੜਨ ਦੀ ਲੋੜ ਨਹੀਂ, ਅਸੀਂ ਆ ਗਏ ਜੀ।
ਮੇਰਾ ਪਿੰਡ ਡਡੋਆ, ਜਿਸ ਵਿੱਚ ਅੱਜ ਬੂਟੇ ਲਗਾਏ ਜਾ ਰਹੇ ਸਨ ਤੇ ਬੂਟਿਆਂ ਨੂੰ ਲਗਾਉਂਦੇ ਲੇਬਰ ਨੇ ਬੂਟੇ ਲਗਾਏ ਸੀ ਤੇ ਉੱਥੇ ਇੱਕ ਆ ਕੇ ਮਹਿੰਦਰ ਸਿੰਘ ਨੇ ਸਾਰੇ ਬੂਟੇ ਪੱਟ ਕੇ ਤੇ ਟੋਬੇ ਵਿੱਚ ਸੁੱਟ ਦਿੱਤੇ ਤੇ ਲੇਬਰ ਨੂੰ ਗਲਤ ਸ਼ਬਦ ਬੋਲਿਆ, ਬਹੁਤ ਗਾਲਾਂ ਗਾਲਮ ਗਾਲੀ ਹੋਏ ਤੇ ਲੇਬਰ ਉਹਨਾਂ ਨੂੰ ਦੇ ਖਿਲਾਫ ਕੁਛ ਨਹੀਂ ਬੋਲੀ, ਉਹ ਬਹੁਤ ਕੁਛ ਬੋਲਿਆ। ਇਸ ਲਈ ਮੇਰੀ ਐਮ ਐਲ ਏ ਸਾਹਿਬ ਨੂੰ ਰਿਕਵੈਸਟ ਹੈ ਕਿ ਇਸ 'ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਜੀ।
ਬਈ ਅਸੀਂ ਨਰੇਗਾ ਵਾਲੇ ਹਾਂ, ਅਸੀਂ ਬੂਟੇ ਲਾ ਰਹੇ ਸੀ ਭਾਈ, ਉੱਥੇ ਮੈਂਬਰ ਮੈਂਬਰ ਦਾ ਬਾਪ ਸੀ ਇੱਕ ਇੱਕ ਗੋਬਰ। ਅਸੀਂ ਲਾਏ ਲਾ ਕੇ ਤੇ ਅਸੀਂ ਜਦੋਂ ਲਾ ਰਹੇ ਸੀ, ਉਹਨਾਂ ਨੇ ਬੂਟੇ ਦਮ ਦਮ ਆ ਕੇ ਪੱਟ ਤੇ, ਨਾਲੇ ਸਾਨੂੰ ਗਾਲਾਂ ਕੱਢੀਆਂ, ਨਾਲੇ ਉਹ ਡੰਡਾ ਲਈ ਖੜਿਆ ਸੀ। ਸਾਡੇ ਇੱਕ ਬੀਬੀ ਦੇ ਆ ਖੁਰਪੀ ਆ, ਉਹ ਵੀ ਉਹਨਾਂ ਨੇ ਗੇਰ ਦਿੱਤੀ ਕਿਧਰੇ। ਅਸੀਂ ਸਾਨੂੰ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ।
ਬਾਬਾ, ਇੱਕ ਪਿੰਡ ਦੇ ਡਡੋਏ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਤੇ, ਜਿ- ਜਿਸ ਵਿੱਚ ਤੁਸੀਂ ਆਮ ਤੌਰ ਤੇ ਦਰਖਤ ਪੱਟ ਰਹੇ ਨੇ ਤੇ ਗਾਲੀ ਗਲੋਚ ਕਰ ਰਹੇ ਨੇ, ਕੀ ਕਾਰਨ ਅਸਲ?
ਉਹ ਕਾਰਨ ਜੇ ਉਹ ਆਏ ਆ ਜੀ, ਸੈਕਟਰੀ ਸਾਹਿਬ ਆਏ ਤੇ ਪੰਚਾਇਤੀ ਅਹ, ਆਪਣਾ ਨਰੇਗਾ ਵਾਲੇ, ਉਹਨਾਂ ਨੂੰ ਕਿਹਾ ਤਾ ਜੀ ਮੈਂ, ਤੁਸੀਂ ਨਾ ਬੂਟੇ ਲਗਾਉਣੇ ਆ ਨਾ, ਪਹਿਲਾਂ ਆਪਣਾ ਨਿਸ਼ਾਨਦੇਹੀ ਕਰਾਓ ਵੀ ਫਿਰ ਬੂਟੇ ਲਾ ਲਿਓ। ਅੱਜ ਉਸ ਗੱਲ ਨੂੰ ਹੋ ਗਏ ਚਾਰ ਪੰਜ ਦਿਨ ਜੀ, ਇਹ ਧੱਕੇਸ਼ਾਹੀ ਤੇ ਬੂਟੇ ਲਾ ਰਹੇ ਜੀ। ਮੈਂ ਰੋਟੀ ਖਾ ਰਿਹਾ ਤਾਂ ਮੈਨੂੰ ਮਾੜਾ ਜਿਹਾ ਗੁੱਸਾ ਆ ਗਿਆ ਜੀ, ਉਹ ਗੱਲ ਹੈ ਜੀ, ਹੋਰ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ ਜੀ।
ਬਸ।
ਤੇ ਬਾਬਾ ਜੀ, ਇਹ ਜਿਹੜੇ ਜਗ੍ਹਾ ਨੇ ਇਹ ਪੰਚਾਇਤੀ ਹੈ ਜਾਂ ਛੱਪੜੇ ਤੁਹਾਡੀ ਆ?
ਇਹ ਜਗ੍ਹਾ ਜੀ ਬੁੱਕ ਬੈਠ ਗਈ ਹੈ ਜੀ।
ਅ, ਪੱਕ ਬੋਰਡ ਦੀ ਆ?
ਹਾਂ, ਬੁੱਕ ਬੈਠ ਗਈ ਜੀ।
ਠੀਕ ਹੈ।
ਚੌਦਾਂ ਕਨਾਲ ਸੱਤ ਮਰਲੇ ਜ਼ਮੀਨ ਆ ਜੀ ਇਹ, ਚੌਦਾਂ ਕਨਾਲ ਸੱਤ ਮਰਲੇ।
ਪਰ ਤੁਸੀਂ ਦਰਖਤ ਕੀ ਸੁ- ਸੁੱਟੇ ਨੇ ਪੱਟ ਕੇ?
ਹੈ ਜੀ?
ਦਰਖਤ ਕੀ ਸੁ- ਪੱਟੇ ਨੇ ਇੱਥੇ?
ਦਰਖਤ ਜੀ ਮਾਰੇ ਪਹਿਲਾਂ ਲਾਏ ਹੋਏ ਆ ਜੀ, ਮਾਰੇ ਆਪ ਲਾ ਰੱਖੇ ਮੰਨੇ।
ਨਹੀਂ ਜੀ-
ਮਾਰੇ ਪੱਟੇ हैं ਜੀ ਬੂਟੇ ਉਹਨਾਂ ਨੂੰ।
ਹਾਂਜੀ।
ਹਾਂਜੀ।
ਮਾਰੇ ਪੱਟੇ।
ਇਹਨਾਂ ਦੇ ਵੀ ਬੂਟੇ ਪੱਟੇ ਗਏ ਜੀ।
ਔਰ ਹਮਾਰੀ ਕੰਧ ਵੀ ਪਾਟੀ ਆ।
ਠੀਕ ਹੈ ਜੀ। ਤੁਸੀਂ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਜੀ?
ਸਾਨੂੰ ਹੋ ਗਿਆ ਜੀ ਪੰਜਾਹ ਸੱਠ ਸਾਲ ਹੋ ਗਏ ਜੀ।
ਠੀਕ ਹੈ ਜੀ।
ਅਸੀਂ ਲੜਨਾ ਨਹੀਂ ਚਾਹੁੰਦੇ ਕਿਸੇ ਨਾਲ। ਸਰਪੰਚ ਦੇ ਮਿੰਨਤ ਵੀ ਹੱਥ ਵੀ ਬੰਨੇ ਮੈਨੇ ਵੀ ਸਾਡੇ ਲਈ ਹੋਰ ਆਹੀ ਜਗ੍ਹਾ ਵੀ ਤੂੰ ਇੱਥੇ ਲਾ ਰਿਹਾ ਵਿੱਚ ਰਹਿਣ ਦੇ, ਵੀ ਪਹਿਲੀ ਬੇਟੇ ਅਸੀਂ ਵਧੀਆ ਲਾ ਲਿਆਂਗੇ ਲੈਣ ਕੇ ਫਲ ਫਰੂਟਾਂ ਦੇ, ਜਿਹੜੇ ਦੁਨੀਆ ਵੀ ਖਾਏਗੀ ਇੱਥੇ।
ਉਹ ਕਹਿੰਦੇ ਜੀ ਮੈਂ ਆਪ ਕਰਨਾ, ਪਿੱਛੇ ਮੈਂ ਵੀ ਨਹੀਂ ਤਾਂ ਪਿੱਛੋਂ ਪੇਡੇ ਲਾ ਕੇ ਲੇਬਰਾਂ ਨੂੰ ਪੇਡੇ ਲਾਉਣ ਲੱਗੇ।
ਹੂੰ।
ਆਹ ਗੱਲ ਹੋਈ ਹੈ ਜੀ।
ਪਰ ਲੇਬਰ ਨੂੰ ਕੋਈ ਗਲਤ ਨਹੀਂ ਬੋਲਿਆ ਜੀ।
ਨਹੀਂ, ਲੇਬਰ ਨੂੰ ਵੀ ਵੀਡੀਓ 'ਚ ਬਲਕਿ ਸ਼ਰੇਆਮ ਗਾਲਾਂ ਗਲੋਚ ਕਰ ਰਹੇ ਨੇ।
ਉਹ ਸਰਪੰਚ ਨਾ ਜੀ, ਜਦੋਂ ਸਰਪੰਚ ਆ ਕੇ ਬੋਲਿਆ ਨਾ, ਉਹ ਸਰਪੰਚ ਨੂੰ ਬੋਲ ਕੇ ਗੁੱਸਾ ਵੱਧ ਗਿਆ ਇਹਨੂੰ, ਤਾਂ ਕਰਕੇ ਉਹਦੀ ਅਸੀਂ ਪਿੱਛੇ ਮਾਫੀ ਚਾਹੁੰਦੇ ਹਾਂ ਵੀ ਕੋਈ ਕੋਈ ਗੱਲ ਨਹੀਂ।
ਠੀਕ ਹੈ ਜੀ, ਕੁਝ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਜੀ?
ਹਾਂਜੀ, ਬਸ ਇਹੀ ਆ ਜੀ ਆਪਣਾ। ਦੇਖੋ ਜੀ, ਪੰਜਾਹ ਸੱਠ ਸਾਲ ਹੋ ਗਏ ਜੀ ਰਹਿੰਦਿਆਂ ਨੂੰ, ਕੋਈ ਉਹ ਵੀ ਨਹੀਂ ਹੈਗਾ। ਹੁਣ ਆਪਣਾ ਸ- ਹੋਰ ਸ਼ਾਮਲਾਟ ਤਾਂ ਜਗ੍ਹਾ ਹੈ ਨਹੀਂ ਜੀ। ਦੇਖੋ, ਬੈਕਬੋਰਡ ਦੀ ਹੈ ਜੀ ਸ਼ਾਮਲਾਟ ਜਗ੍ਹਾ ਜੀ। ਆਪਣਾ ਮਨਾ ਲਵੇ, ਕੋਈ ਉਹ ਨਹੀਂ, ਆਪਾਂ ਕਹਿੰਦੇ ਨਹੀਂ ਹੈਗੇ। ਆਪਾਂ ਨਾਲ ਹੋ ਕੇ ਬੂਟੇ ਲਵਾਵਾਂਗੇ ਜੀ, ਕੋਈ ਉਹਦੇ ਵਿੱਚ ਕੋਈ ਇਤਰਾਜ਼ਬਾਜ਼ੀ ਨਹੀਂ ਹੈਗੀ। ਸਰਪੰਚ ਹੈ ਜੀ, ਸਰਪੰਚ ਬਣ ਕੇ ਕੰਮ ਕਰੇ ਜੀ ਪਿੰਡ ਦਾ ਜੀ। ਧੰਨਵਾਦ ਜੀ।